ਹਾਂਜੀ, ਕਿੱਦਾਂ ਸਾਰੇ? ਚੱਲਦਾ ਅੱਜ ਤੂੜੀ ਦਾ ਕੰਮ। ਉਹ ਕਹਿੰਦੇ ਉੱਪਰ ਚੜ੍ਹ ਜਾ ਤੋ ਦੇ।
ਹੈਂ?
ਉਹ ਇਹ ਕਹਿੰਦੇ ਉੱਪਰ ਚੜ੍ਹ ਜਾ, ਤੋ ਦੇ ਤੂੜੀ ਨੂੰ।
ਵਾਹ, ਤੇ ਉਹ
ਉੱਪਰ ਚੜ੍ਹ ਜਾ, ਵਜਨ ਬਥੇਰਾ, ਤੋ ਹੋਈ ਜਾਣੀ।
ਵਾਹ।
ਉੱਪਰ ਚੜ੍ਹ ਜਾ।
ਵਾਹ ਵਾਹ।
ਹੁਣ ਹੋ ਗਈ ਠੰਡ, ਲਾਈਏ ਡੰਗਰਾਂ ਨੂੰ ਪੱਲੀਆਂ। ਭਾਂਸੀ ਉਰੇ ਹੈ ਨਹੀਂ, ਹੋ ਗਿਆ ਵਾ ਰਿਸ਼ਤੇਦਾਰੀ 'ਚ ਕਿਤੇ, ਆਪਣੀ ਰਿਸ਼ਤੇਦਾਰੀ 'ਚ। ਉੱਥੇ ਸਾਡਾ ਰਿਸ਼ਤੇਦਾਰ ਹੋ ਗਿਆ ਬਿਮਾਰ, ਉਹਨਾਂ ਦਾ ਨੌਕਰ ਵੀ ਗਿਆ ਵਾ, ਤਾਂ ਕਰਕੇ ਉੱਥੇ ਭੇਜਿਆ ਵਾ ਦੋ ਚਾਰ ਦਿਨ ਖਾਤਰ। ਹੁਣ ਆਪੇ ਲਾਉਂਦੇ ਅੱਜ ਪੱਲੀਆਂ। ਲਓ ਜੀ, ਅੱਜ ਢੋਤੀ ਆਪਣੇ ਪਰਾਲੀ। ਇਹ ਹੈਗੀ ਬਾਸਮਤੀ ਦੀ, ਕਿਉਂਕਿ ਇਹ ਹੁੰਦੀ ਲੰਬੀ, ਆਪਾਂ ਨੇ ਚਾਹੀਦੇ ਗੰਨਾ ਬੰਨ੍ਹਣ ਖਾਤਰ। ਜਿਹੜੀ ਦੂਈ ਪਰਮਲ ਹੁੰਦੀ ਉਹ ਹੁੰਦੀ ਛੋਟੀ, ਉਹਦੇ ਗੱਲ ਗੰਨਾ ਨਹੀਂ ਬੰਨ੍ਹ ਹੁੰਦਾ। ਇਹ ਆਪਣੇ ਮਿੱਤਰ ਕੈਪਟਨਾਂ ਦਾ ਖੇਤ, ਇਹਨਾਂ ਤੋਂ ਆਪਾਂ ਨੇ ਪਰਾਲੀ ਇਹ ਲੱਤੀ ਆ। ਅੱਜ ਲੱਗੇ ਜਵੀ 'ਚ ਯੂਰੀਆ ਪਾਉਣ ਪਹਿਲਾਂ। ਜਵੀ ਹੋ ਗਈ ਆਪਣੀ ਲਗਭਗ ਮਹੀਨੇ ਦੀ। ਇਹਦੇ ਗੈਲ ਪਾਉਣਾ ਏ soil nutri plant growth regulator, ਇਹ ਪਾਉਣ ਲੱਗੇ ਆ ਡੇਢ ਪੁੜਾ। ਚਾਰ ਕੁ ਵਿੱਘੇ ਜਗ੍ਹਾ ਇਹ। ਫਿਰ ਲਾਉਂਗੇ ਪੰਜ ਚਾਰ ਦਿਨ ਤੱਕ ਪਾਣੀ। ਬੜਾ ਨਾ ਆਨੰਦ ਆਉਂਦਾ ਗੁਰੂ ਨਗਰੀ ਆ ਕੇ ਅੰਮ੍ਰਿਤਸਰ, ਬੜਾ ਨਾ ਮਨ ਨੂੰ ਸ਼ਾਂਤੀ ਮਿਲਦੀ ਹੈ ਉਰੇ ਆ ਕੇ। ਦੇਖੋ ਤਾਂ ਅੰਮ੍ਰਿਤਸਰ ਸਾਹਿਬ ਦੀ ਰੌਣਕ। ਆ ਗੋਰੇ ਨਾ ਉਰੇ ਹਰਮੰਦਰ ਸਾਹਿਬ ਬਰਤਨਾਂ ਨੂੰ ਨਾ ਦੇਖ ਦੇਖ ਕੇ, ਜਿਹੜੇ ਧੋ ਹੁੰਦੇ ਆ ਨਾ ਔਰ ਲੰਗਰ ਬਰਤਨਾਂ ਨੂੰ ਦੇਖ ਦੇਖ ਕੇ ਹੈਰਾਨ ਹੋਏ ਪਏ ਆ। ਪੱਚੀ ਤੀਹ ਗੋਰੇ ਖੜੇ ਇੱਧਰ, ਇਹ ਸੇਵਾ ਦੇਖ ਦੇਖ ਕੇ ਨਾ ਹੈਰਾਨ ਹੋਏ ਪਏ, ਨਾਲੇ ਵੀਡੀਓ ਬਣਾ ਰਹੇ ਸਾਰੇ। ਧੰਨ ਗੁਰੂ ਰਾਮਦਾਸ। ਕਰੋ ਜੀ ਦਰਸ਼ਨ, ਜਿਹੜੀਆਂ ਬੀਬੀਆਂ ਭੈਣਾਂ ਬਜ਼ੁਰਗ ਦਰਸ਼ਨਾਂ ਨੂੰ ਆਉਂਦੇ ਆ ਸ੍ਰੀ ਹਰਿਮੰਦਰ ਸਾਹਿਬ ਵਿਖੇ। ਸੇਵਾ ਦੇਖੋ ਕਿੰਨੇ ਸੇਵਾ ਭਾਵ ਗੱਲ ਕਰ ਰਹੇ ਆ। ਕੋਈ ਗੋਭੀ ਕੱਟ ਰਿਹਾ, ਕੋਈ ਗਾਜਰਾਂ ਕੱਟ ਰਿਹਾ। ਆਪਣੇ ਕੋਲ ਵੀ ਜਿੰਨਾ ਕੁ ਟਾਈਮ ਥਾ, ਆਪਾਂ ਦਸ ਪੰਦਰਾਂ ਮਿੰਟ ਜ਼ਰੂਰ ਸੇਵਾ ਚ ਲਵਾਏ ਆ।